ਲੁਧਿਆਣਾ ਪਹੁੰਚੇ ਪੰਜਾਬ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਕਸਾਈਜ਼ ਪਾਲਿਸੀ ਨੂੰ ਲੈ ਕੇ ਈਡੀ ਦੀ ਹੋਈ ਰੇਡ ਤੇ Aam Aadmi Party ਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਹੈ ਕਿ ਆਪਣੇ ਚਹੇਤਿਆਂ ਨੂੰ Aam Aadmi Party ਦੇ ਸੁਪਰੀਮੋ ਵੱਲੋਂ ਫਾਇਦਾ ਦਿੱਤਾ ਜਾ ਰਿਹਾ ਹੈ, ਜਿਸ ਤੇ ਈਡੀ ਆਪਣਾ ਕੰਮ ਕਰਦੀ ਪਈ ਹੈ। ਉਧਰ ਉਹਨਾਂ ਕਿਹਾ ਹੈ ਕਿ ਗੁਜਰਾਤ ਅਤੇ ਹਿਮਾਚਲ ਇਲੈਕਸ਼ਨ 'ਚ Punjab ਦਾ ਪੈਸਾ ਬਰਬਾਦ ਹੁੰਦਾ ਪਿਆ ਹੈ, ਲੇਕਿਨ Aam Aadmi Party ਆਪਣੀ ਹੋਂਦ ਨੂੰ ਬਚਾਉਣ ਦੇ ਲਈ Punjab ਦੇ ਲੋਕਾਂ ਦਾ ਪੈਸਾ ਬਰਬਾਦ ਕਰਦੀ ਪਈ ਹੈ।
ਜੀ ਸਰ, Punjab ਦੇ ਵਿੱਚ ਅੱਜ ਸ਼ਰਾਬ ਕਾਰੋਬਾਰੀਆਂ ਦੇ ਰੇਡ ਹੋਈ ਹੈ ਬਲਿੰਟਕੋ ਤੇ ਐਲ ਵਨ। ਕਿਵੇਂ ਦੇਖਦੇ ਹੋ, ਦਿੱਲੀ ਦੀ ਕੰਪਨੀ ਈਡੀ ਦੀ ਰੇਡ ਹੋਈ ਹੈ?
ਐਸਾ ਹੈ ਕਿ ਇਹ ਉਹੀ ਵਪਾਰੀ ਨੇ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਕੇਜਰੀਵਾਲ ਦੀ ਜਿਹੜੀ ਉਹ ਭ੍ਰਸ਼ਟ ਐਕਸਾਈਜ਼ ਪਾਲਿਸੀ ਸੀ, ਉਹਦੇ ਅੰਤਰਗਤ ਉੱਥੇ ਕੰਮ ਲਿਆ ਹੋਇਆ ਸੀ ਔਰ ਉਹ ਸਵਾਲਾਂ ਦੇ ਘੇਰੇ 'ਚ ਹੈ। ਔਰ ਜਿਸ ਨੀਤੀ ਨੂੰ ਕੇਜਰੀਵਾਲ ਸਾਹਿਬ ਬਹੁਤ ਵਧੀਆ ਕਹਿੰਦੇ ਸੀ, ਐਕਸਾਈਜ਼ ਪਾਲਿਸੀ ਨੂੰ, ਉਹਨਾਂ ਨੇ ਦਿੱਲੀ 'ਚ ਵਾਪਸ ਲੈ ਲਈ। ਜੇ ਦਿੱਲੀ 'ਚ ਉਹ ਖਰਾਬ ਹੈ ਤੇ ਉਹਨੂੰ ਵਾਪਸ ਲੈਣਾ ਪਿਆ ਤੇ Punjab 'ਤੇ ਉਹ ਲਾਗੂ ਹੋਈ ਹੈ, ਤੋਂ ਬਹੁਤ ਸਾਰੀਆਂ ਗੱਲਾਂ ਆਪੇ ਹੀ ਸਾਫ਼ ਆਉਂਦੀਆਂ ਕਿ ਇਹਦੇ ਅੰਦਰ ਵੀ ਜ਼ਰੂਰ ਭ੍ਰਿਸ਼ਟਾਚਾਰ ਹੋਇਆ ਤੇ ਉਹ ਸਾ ਉਹਦੀ ਤਪਿਸ਼ ਜਿਹੜੀ Punjab ਤੱਕ ਆਉਣਾ ਉਸ ਪਾਲਿਸੀ ਦੀ ਸੁਭਾਵਿਕ ਹੈ। ਔਰ ਕਾਨੂੰਨ ਆਪਣਾ ਕੰਮ ਕਰ ਰਿਹਾ, ਉਹਨੂੰ ਕਰਨ ਦੇਣਾ ਚਾਹੀਦਾ, ਸੱਚ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ।
ਸਰ, ਗੁਜਰਾਤ ਦੇ ਵਿੱਚ ਲਗਾਤਾਰ ਪ੍ਰਚਾਰ ਚੱਲ ਰਿਹਾ, Punjab ਤੋਂ ਲਗਾਤਾਰ ਲੀਡਰ ਉੱਥੇ ਪਹੁੰਚ ਰਹੇ ਨੇ ਤੇ ਇਹ ਵੀ ਜਿਹੜੀਆਂ ਵੀ ਚਰਚਾਵਾਂ ਚੱਲ ਰਹੀਆਂ ਕਿ Punjab ਦੇ ਪੈਸੇ ਦਾ ਜਿਹੜਾ ਵਾ ਗੁਜਰਾਤ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਬੀਜੇਪੀ ਕਿਸ ਕੀ ਕਹਿਣਾ ਚਾਹੁੰਦੀ?
ਐਸਾ ਹੈ ਕਿ ਇਹ ਸਰਕਾਰ ਵਿਗਿਆਪਨਾਂ ਦੇ ਮਾਧਿਅਮ ਦੇ ਨਾਲ ਔਰ ਆਪਣੀ ਝੂਠੀ ਵਾਹਵਾ ਲੁੱਟਣ ਦੇ ਲਈ ਜ਼ਮੀਨੀ ਸਤਰ ਤੇ ਕੋਈ ਕੰਮ ਨਹੀਂ ਕਰ ਰਹੀ। ਜਿਤਨੇ ਪ੍ਰੋਮਿਸਿਸ ਇਹਨਾਂ ਨੇ ਕੀਤੇ ਆ, ਉਹਦੀ ਇਹਨਾਂ ਨੂੰ ਚਿੰਤਾ ਨਹੀਂ ਹੈਗੀ। ਔਰ Punjab ਦੀ ਕਾਨੂੰਨ ਦੀ ਸਥਿਤੀ ਜਿਸ ਤਰੀਕੇ ਨਾਲ ਬਦਹਾਲ ਹੈ, ਅੱਜ ਕੋਈ ਵੀ ਆਦਮੀ Punjab ਦੇ ਅੰਦਰ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਅਨੁਭਵ ਕਰ ਰਿਹਾ। ਸਰਕਾਰ ਦਾ ਫੇਲੂਅਰ ਹੈ ਪੂਰੀ ਤਰ੍ਹਾਂ ਨਾਲ। ਨਸ਼ੇ ਦੇ ਅੰਦਰ ਜਵਾਨੀ ਪੂਰੀ ਤਰ੍ਹਾਂ ਗਰਕ ਹੋ ਗਈ ਹੈ। ਕੋਈ ਦਿਨ ਐਸਾ ਨਹੀਂ ਹੈ ਜਦੋਂ ਕੋਈ ਜਵਾਨ ਜਵਾਕ ਜਾਂ ਜਵਾਨ ਬੇਟੀ ਨਸ਼ੇ ਦੇ ਨਾਲ ਆਪਣਾ ਜੀਵਨ ਸਮਾਪਤ ਨਹੀਂ ਕਰ ਰਹੀ। ਐਸੇ ਸਮੇਂ ਦੇ ਅੰਦਰ ਕਿ ਜਿਸ ਵੇਲੇ ਇਸ ਸਰਕਾਰ ਦੀ ਜ਼ਰੂਰਤ Punjab ਦੇ ਲੋਕਾਂ ਨੂੰ ਹੈ, ਵੋਟਾਂ Punjab ਦੇ ਲੋਕਾਂ ਨੇ ਪਾਈਆਂ, ਗੁਜਰਾਤ ਦੇ ਲਈ ਨਹੀਂ ਸੀ ਪਾਈਆਂ। ਆਪਣਾ Punjab ਸੰਭਾਲ ਸੰਭਾਲਿਆ ਨਹੀਂ ਜਾ ਰਿਹਾ ਔਰ ਬਾਹਰ ਜਾ ਕੇ ਚੌਧਰ ਦਿਖਾਣਾ ਔਰ ਕੇਵਲ ਕੇਜਰੀਵਾਲ ਸਾਹਿਬ ਦੇ ਅਹੰਕਾਰ ਨੂੰ, ਅਹਿਮ ਨੂੰ ਪੂਰਾ ਕਰਨ ਦੇ ਲਈ ਸਰਕਾਰੀ ਪੈਸੇ ਦਾ ਵੀ ਦੁਰਉਪਯੋਗ ਕਰਨਾ, ਮੈਨੂੰ ਲੱਗਦਾ ਕਿ ਇਹ Punjab ਦੇ ਵੋਟਰਾਂ ਨਾਲ ਬਹੁਤ ਵੱਡਾ ਧੋਖਾ ਜਿਹੜਾ ਹੈ ਇਹ ਮਾਨ ਸਰਕਾਰ ਕਰ ਰਹੀ ਹੈ।
ਉਹਨਾਂ ਨੇ ਸਲੋਗਨ ਦਿੱਤਾ, ਕਹਿੰਦਾ ਜਿੱਤਿਆ Punjab, ਹੁਣ ਜਿੱਤਾਂਗੇ ਗੁਜਰਾਤ।
ਐਸਾ ਹੈ ਕਿ ਪੰਜਾਬੀਆਂ ਨਾਲ ਤਾਂ ਧੋਖਾ ਹੋ ਗਿਆ। Punjab ਦੇ ਦੀ ਛੇ ਮਹੀਨਿਆਂ 'ਚ ਜਿਹੜੀ ਦੁਰਦਸ਼ਾ ਹੋਈ ਹੈ, ਮੈਨੂੰ ਲੱਗਦਾ ਕਿ ਉਹ ਗੁਜਰਾਤ ਤੱਕ ਪੁੱਜ ਗਈ ਹੈ। ਔਰ ਜਿਸ ਪ੍ਰਕਾਰ ਗੁਜਰਾਤ ਦੇ ਅੰਦਰ ਉਹ ਗਾਣੇ ਗਾਏ ਜਾ ਰਹੇ ਨੇ, ਮੈਂ ਸੁਣ ਰਿਹਾ, ਮੈਨੂੰ ਤੇ ਆਂਦਾ ਵੀ ਨਹੀਂ, ਜੇ ਘਰ ਦੀ ਸ਼ਰਾਬ ਹੋਵੇ, ਮੁੱਖ ਮੰਤਰੀ ਉੱਥੇ ਹੱਥ ਮਲੀ ਜਾ ਰਹੇ ਸੀ। ਉਤੋਂ ਨਹੀਂ ਸਮਝ ਆ ਰਹੀ ਕਿ ਗੁਜਰਾਤੀ ਕਿ ਮੁੱਖ ਮੰਤਰੀ ਨੂੰ ਲੈ ਕੇ ਕੀ ਸੋਚ ਰਹੇ ਨੇ। ਔਰ Punjab ਦੇ ਅੰਦਰ ਜਿਸ ਪ੍ਰਕਾਰ ਦੇ ਘਟਨਾਕ੍ਰਮ ਹੋ ਰਹੇ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕੱਲ੍ਹ ਖਬਰ ਕੋਈ ਛੁਪਾਏ ਛੁਪਦੀ ਨਹੀਂ ਹੈ। Punjab ਦੀਆਂ ਇਹਨਾਂ ਦੀਆਂ ਨਲਾਇਕੀਆਂ ਜਿਹੜੀਆਂ ਹੈ ਉਹ ਗੁਜਰਾਤ ਤੱਕ ਚਲੀਆਂ ਗਈਆਂ। ਇਹਨਾਂ ਨੇ ਆਪਣੀ ਟਿੰਡ ਬੂੜੀ ਇੱਥੋਂ ਤੇ ਪਾਰ ਸਮੇਟਣੀ ਪੈ ਗਈ ਇਹਨਾਂ ਨੂੰ ਹਿਮਾਚਲ ਚੋਂ। ਅੱਜ ਕੱਲ੍ਹ ਹਿਮਾਚਲ ਦੇ ਉੱਤੇ ਜ਼ੋਰ ਘੱਟ ਹੈ, ਕਿਉਂਕਿ ਹਿਮਾਚਲ ਬਿਲਕੁਲ Punjab ਨਾਲ ਜੁੜਿਆ। ਨਸ਼ੇ ਨਾਲ ਕੌਣ ਮਰ ਰਿਹਾ, ਕਾਨੂੰਨ ਵਿਵਸਥਾ ਦਾ ਕੀ ਹਾਲ ਹੈ, ਪ੍ਰੋਮਿਸ ਜਿਹੜੇ ਨਹੀਂ ਕੀਤੇ ਉਹ ਪੂਰੇ ਨਹੀਂ ਹੋ ਰਹੇ। ਹਿਮਾਚਲ ਜਰਾ ਪੁੱਜ ਗਏ ਸੀ, ਹੁਣ ਗੁਜਰਾਤ ਵੀ ਵਾਂਝਾ ਨਹੀਂ ਹੈਗਾ। ਗੁਜਰਾਤ ਵੀ ਅੱਜ ਕੱਲ੍ਹ ਮੀਡੀਆ ਦੇ ਮਾਧਿਅਮ 'ਚ ਗੱਲਾਂ ਜਾ ਰਹੀਆਂ। ਔਰ ਗੁਜਰਾਤ ਜਿਹੜਾ ਉਹ ਹਮੇਸ਼ਾ ਨਰਿੰਦਰ ਭਾਈ ਮੋਦੀ ਜੀ ਦੇ ਨਾਲ ਰਿਹਾ ਔਰ ਬੀਜੇਪੀ ਦੇ ਨਾਲ ਰਿਹਾ, ਔਰ ਇਹ ਕੇਵਲ ਇੱਕ ਹਵਾ ਕ੍ਰੀਏਟ ਕਰਨ ਦੇ ਲਈ ਸਾਰੇ ਡਰਾਮੇ ਹੋ ਰਹੇ ਨੇ, ਜਿਹਦਾ ਕੋਈ ਅਸਰ ਨਹੀਂ ਹੋਣ ਵਾਲਾ।
ਸਰ, ਤੁਹਾਡੇ ਕਹਿਣ ਦਾ ਮਤਲਬ ਕਿ ਹਿਮਾਚਲ ਦੇ ਵਿੱਚ ਇਹ ਕਿਤੇ ਨਾ ਕਿਤੇ ਆਪਣੀ ਹਾਰ ਮੰਨ ਚੁੱਕੇ, ਇਸ ਕਰਕੇ ਹੁਣ ਸਾਰਾ ਜ਼ੋਰ ਗੁਜਰਾਤ 'ਚ ਲਗਾ ਰਹੇ ਨੇ?
ਬਿਲਕੁਲ, ਮੈਨੂੰ ਮੈਨੂੰ ਲੱਗਦਾ ਹਾਰ ਤੇ ਦੋਨਾਂ ਜਗ੍ਹਾ ਤੇ ਮੰਨ ਚੁੱਕੇ ਨੇ।
ਕੀ ਸਰ?
ਹਾਰ ਇਹਨਾਂ ਦੀ ਦੋਨਾਂ ਜਗ੍ਹਾ ਹੀ ਹੈ, ਨਿਸ਼ਚਿਤ ਹੈ। ਕੋਈ ਆਧਾਰ ਨਹੀਂ ਮਿਲਣ ਵਾਲਾ ਇਹਨਾਂ ਨੂੰ ਉੱਥੇ, ਔਰ ਨਾ ਹਿਮਾਚਲ 'ਚ ਮਿਲਣ ਵਾਲਾ, ਨਾ ਗੁਜਰਾਤ 'ਚ ਮਿਲਣ ਵਾਲਾ, ਕਿਉਂਕਿ Punjab ਦੇ ਅੰਦਰ ਜਿਸ ਪ੍ਰਕਾਰ ਛੇ ਮਹੀਨਿਆਂ 'ਚ ਰਾਜ ਚੱਲਿਆ, ਤੋਬਾ ਤੋਬਾ ਹੋਈ ਪਈ ਹਰ ਆਦਮੀ ਦੀ, ਵਪਾਰੀ ਦੁਖੀ, ਇਲੀਗਲ ਮਾਈਨਿੰਗ ਬੰਦ ਕਰਨ ਵਾਲਿਆਂ ਨੇ ਲੀਗਲ ਮਾਈਨਿੰਗ ਹੀ ਬੰਦ ਹੋ ਗਈ, ਨਾਲ ਇੰਡਸਟਰੀ ਪੂਰੀ ਤਰ੍ਹਾਂ ਬੰਦ ਹੈ। ਮਜ਼ਦੂਰ ਔਰ ਕੰਸਟਰਕਸ਼ਨ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹ ਤਰਾਹੀਮਾਮ ਤਰਾਹੀਮਾਮ ਕਰ ਰਹੇ ਨੇ। ਬੇਰੁਜ਼ਗਾਰੀ ਵੱਧ ਗਈ, ਉਹਦੇ ਨਾਲ ਕਿਸੇ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਜਗ੍ਹਾ ਜਗ੍ਹਾ ਤੇ ਜਿਹੜੇ ਅਨਇੰਪਲਾਇਮੈਂਟ ਦੇ ਪੱਕੇ ਮੁਲਾਜ਼ਮ ਕਰਨ ਦੇ ਚੱਕਰ 'ਚ ਡਾਂਗਾ ਖਾ ਰਹੇ ਨੇ ਲੋਕੀ। ਵਾਅਦੇ ਵਾਅਦਾ ਕੀਤਾ ਹੋਇਆ ਸੀ ਇਹਨਾਂ ਨੇ। ਅੱਜ Punjab ਦੇ ਅੰਦਰ ਇਹ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ, ਔਰ ਆਪਣੇ ਧਿਆਨ ਜਿਹੜਾ ਜਦੋਂ ਕਿ Punjab ਦੀਆਂ ਸਮੱਸਿਆ ਵੱਲ ਲਗਾਉਣ ਦੀ ਜਗ੍ਹਾ ਗੁਜਰਾਤ ਜਾਣਗੇ ਤੇ ਇੱਥੋਂ ਦੀ ਤਬੀਸ਼ ਉੱਥੇ ਜਾਰੀ ਹੈ ਕਿ ਇਹ ਨਲਾਇਕ ਨੇ Punjab 'ਚ।
ਸਰ, Congress ਦਾ ਸਰ
ਸਰ, ਤੁਸੀਂ ਕਹਿ ਰਹੇ ਹੋ ਸਰਕਾਰ ਫੇਲ ਹੋਈ ਹੈ, ਪਰ ਤੁਸੀਂ ਵੀ ਲੁਧਿਆਣਾ ਸ਼ਹਿਰ ਤੋਂ ਨਿਕਲ ਆਏ ਹੋ, ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਨੇ, ਸਰਕਾਰ ਦੀਆਂ ਉਪਲਬਧੀਆਂ ਉਪਲਬਧੀਆਂ ਦੱਸ ਰਹੇ ਨੇ।
ਬੋਰਡਾਂ ਵਾਲੀ ਸਰਕਾਰ ਹੈ ਨਾ, ਬੋਰਡਾਂ ਵਾਲੀ ਸਰਕਾਰ ਹੈ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਹੈ ਪੇਪਰਲੈਸ ਬਜਟ ਲਿਆਉਣਾ ਸੀ। ਪੇਪਰਲੈਸ ਬਜਟ ਨਾਲ ਬਚਦਾ ਇੱਕੀ ਲੱਖ ਰੁਪਇਆ, ਉਹਦੀ ਐਡਵਰਟਾਈਜ਼ਮੈਂਟ ਕਰਨ ਲਈ ਇਹ ਖਰਚ ਕਰ ਦਿੰਦੇ ਨੇ ਇਕਤਾਲੀ ਲੱਖ ਰੁਪਇਆ। ਇਹ ਉਹ ਸਰਕਾਰ ਹੈ ਜਿਹੜੀ ਜ਼ਮੀਨੀ ਹਕੀਕਤ ਦੇ ਦੇ ਉੱਤੇ ਜ਼ਮੀਨ ਦੇ ਅੰਦਰ ਤੁਸੀਂ ਜਾ ਕੇ ਕੱਪੜੇ ਬਦਲ ਕੇ ਪੁੱਛ ਲਓ ਨਾ, ਲੋਕਾਂ ਨੂੰ ਤੇ ਚਾਰ ਮਹੀਨੇ 'ਚ ਹੀ ਸਮਝ ਆ ਗਈ ਆ ਗਈ ਸੀ ਜਦੋਂ ਸੰਗਰੂਰ ਦਾ ਇਲੈਕਸ਼ਨ ਇਹਨਾਂ ਨੂੰ ਹਰਾਤਾ।
ਸਰ Congress
ਸਰ,
ਵਿਧਾਨ ਸਭਾ ਦੇ ਵਿੱਚ।
ਸਰ Congress ਕਹਿ ਰਹੀ ਹੈ ਕਿ Aam Aadmi Party ਬੀਜੇਪੀ ਦੀ ਬੀ ਟੀਮ ਹੈਗੀ ਹੈ, ਕਿਉਂਕਿ ਇੱਕ ਵਿਜੀਲੈਂਸ ਦਾ ਡਰਾਵਾ ਦਿੰਦਾ ਵਾ ਤਾਂ ਦੂਸਰਾ ਈਡੀ ਦਾ।
ਕੌਣ?
ਸਰ, Congress ਕਹਿ ਰਹੀ ਹੈ, Congress ਦੇ ਆਗੂ ਕਹਿ ਰਹੇ ਨੇ ਕਿ
Punjab ਦੇ ਆਗੂ ਕਹਿ ਰਹੇ ਨੇ ਕਿ
ਓਏ ਮੈਨੂੰ ਨਹੀਂ ਸਮਝ ਆਉਂਦੀ, ਹਰ ਇੱਕ ਪਾਰਟੀ ਦਾ ਜਦੋਂ ਕੋਈ ਗੱਲ ਨਹੀਂ ਆਉਂਦੀ ਨਾ, ਮੁੱਖ ਜਿਹੜਾ ਕੇਂਦਰ ਬਿੰਦੂ ਕੌਣ ਹੈ? ਬੀਜੇਪੀ।
ਏਟੀ।
ਮਤਲਬ ਮੁੱਖ ਕੇਂਦਰ ਬਿੰਦੂ ਬੀਜੇਪੀ ਹੈ। ਉਹ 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 ਵੀ ਉਹ ਬੋਲੇਗਾ, ਉਹ ਕਦੀ ਉਹਨੂੰ ਏ ਬਣਾ ਦਿੰਦਾ, ਕੋਈ ਬੀ ਬਣਾ ਦਿੰਦਾ, ਲੜਾਈ ਉਹਨਾਂ ਦੀ ਆਪਸ ਹੈ।
ਨਹੀਂ ਸਰ, ਉਹ ਕਹਿੰਦੇ ਕਹਿੰਦੇ Aam Aadmi Party ਵਿਜੀਲੈਂਸ ਦਾ ਡਰਾਵਾ ਦੇ ਰਹੀ ਹੈ ਤੇ ਬੀਜੇਪੀ ਈਡੀ ਦਾ।
ਨਹੀਂ ਨਹੀਂ।
ਦੇਖੀਏ, ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈ, ਭ੍ਰਸ਼ਟਾਚਾਰ ਨੂੰ ਲੈ ਕੇ ਬੀਜੇਪੀ ਦੀ ਬਿਲਕੁਲ ਅੱਜ ਦੀ ਕੋਈ ਪਾਲਿਸੀ ਨਹੀਂ ਹੈ। ਬੜੀ ਪੁਰਾਣਾ ਪਾਰਟੀ ਦਾ ਦ੍ਰਿਸ਼ਟੀਕੋਣ ਹੈ ਕਿ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ, ਲੇਕਿਨ ਇਹਦੇ ਨਾਲ ਨਾਲ ਬਦਲੇ ਦੀ ਭਾਵਨਾ ਨਾਲ, ਰਾਜਨੀਤਿਕ ਦ੍ਰਿਸ਼ਟੀਕੋਣ ਨਾਲ ਇਹਦਾ ਦੁਰਉਪਯੋਗ ਨਹੀਂ ਹੋਣਾ ਚਾਹੀਦਾ।
ਸਰ ਫਿਰ ਬੀਜੇ
ਸਰ, ਅੰਮ੍ਰਿਤ ਅੰਮ੍ਰਿਤਪਾਲ ਨੂੰ ਲੈ ਕੇ ਬੀਜੇਪੀ ਦਾ ਕੀ ਸਟੈਂਡ ਆ?
ਸਰ ਫਿਰ ਆ ਫਿਰ Aam Aadmi Party ਵਿਜੀਲੈਂਸ ਦਾ ਡਰਾਵਾ ਕਿੱਦਾਂ ਦੇ ਰਹੀ ਸਰ?
ਅੰਮ੍ਰਿਤਪਾਲ ਨੂੰ ਲੈ ਕੇ
ਦੇਖੋ, ਬੜਾ ਸਿੱਧਾ ਸਟੈਂਡ ਹੈ ਕਿ ਪਾਰਟ ਆਪਣਾ ਬਹੁਤ ਜ਼ਿਆਦਾ ਸੰਤਾਪ Punjab ਨੇ ਸਹਿਆ ਹੋਇਆ। Punjab ਅਫੋਰਡ ਨਹੀਂ ਕਰ ਸਕਦਾ ਇਸ ਵੇਲੇ ਐਸੀਆਂ ਗੱਲਾਂ ਕਿ ਜਿਹੜੀਆਂ Punjab ਦੇ ਅੰਦਰ ਭਾਈਚਾਰੇ ਨੂੰ ਚੋਟ ਲਗਾਉਣ, ਜਿਹੜਾ Punjab ਮੇਰੇ Punjab ਦੇ ਭਾਈਚਾਰੇ ਨੂੰ ਕਮਜ਼ੋਰ ਕਰਨ, ਜਿਹੜੇ ਅਮਨ ਔਰ ਸ਼ਾਂਤੀ ਜਿਹੜੀ ਹੈ ਉਹਦੇ ਉੱਤੇ ਚੋਟ ਪਹੁੰਚਾਉਣ। ਲੇਕਿਨ ਕਾਨੂੰਨ ਵਿਵਸਥਾ ਬਣਾਏ ਰੱਖਣਾ, ਸੁਰੱਖਿਆ ਦੇਣਾ, ਲਾਅ ਐਂਡ ਆਰਡਰ, ਇਹ ਜਿਹੜਾ ਸਟੇਟ ਗਵਰਨਮੈਂਟ ਦਾ ਵਿਸ਼ੇ ਹੈ ਔਰ ਸਟੇਟ ਗਵਰਨਮੈਂਟ ਨੂੰ ਐਕਟਿਵ ਹੋਣਾ ਚਾਹੀਦਾ ਔਰ ਪੂਰੀ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਇਹ ਜਿਹੜੇ ਆ ਇਸ ਪ੍ਰਕਾਰ ਦਾ ਵਾਤਾਵਰਣ ਬਣਾਉਣ ਦੀ ਗੱਲ ਹੋ ਰਹੀ ਹੈ, ਇਹਦੇ ਪਿੱਛੇ ਕਿਹੜੀਆਂ ਤਾਕਤਾਂ। ਮੈਂ ਤਾਂ ਇਸ ਤੋਂ ਵੀ ਅੱਗੇ ਵਧਿਆ ਸੀ ਕਿ ਕਿਤੇ ਇਹ ਇਹਦੀ ਘੋਖ ਹੋਣੀ ਚਾਹੀਦੀ ਹੈ, ਕਿਤੇ ਪੰਨੂ ਕਨੈਕਸ਼ਨ ਤੇ ਨਹੀਂ ਹੈ। ਜਦੋਂ ਇਹ ਸਰਕਾਰ Aam Aadmi Party ਦੀ ਬਣੀ ਸੀ, ਪੰਨੂ ਨੇ ਇੱਕ ਚਿੱਠੀ ਪਾਈ ਸੀ ਕਿ ਭਾਈ ਮੈਂ ਅਸੀਂ ਤੁਹਾਡੀ ਸਰਕਾਰ ਬਣਾਉਣ 'ਚ ਤੁਹਾਡਾ ਸਹਿਯੋਗ ਦਿੱਤਾ ਹੈ ਤੇ ਹੁਣ ਸਾਡਾ ਏਜੰਡਾ ਅੱਗੇ ਵਧਾਉਣ ਵਾਸਤੇ ਸਹਿਯੋਗ ਦਿਓ। ਮਾਨ ਸਾਹਿਬ ਅਜੇ ਤੱਕ ਇੱਕ ਸ਼ਬਦ ਨਹੀਂ ਬੋਲ ਰਹੇ। ਸਰਕਾਰ ਸਰਕਾਰ ਨੂੰ ਐਕਸ਼ਨ 'ਚ ਆਉਣਾ ਚਾਹੀਦਾ। Punjab ਦਾ ਅਮਨ, Punjab ਦਾ ਭਾਈਚਾਰਾ ਇੱਕ ਨੰਬਰ ਤੇ ਰੱਖਣਾ ਚਾਹੀਦਾ ਹੈ ਔਰ ਸੁਰੱਖਿਆ ਦੇ ਨਾਲ ਕਿਸੇ ਵੀ ਕੀਮਤ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ।
ਸਰ, ਜਾਂਚ ਦੀ ਗੱਲ ਹੋ ਰਹੀ ਹੈ ਕਿ ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਵੀ ਇਸ਼ੂ ਹੈਗਾ ਕਿ ਦੁਬਈ ਤੋਂ ਆਏ ਨੇ, ਕੁਝ ਦਿਨ ਪਹਿਲਾਂ ਹੀ ਆਏ ਨੇ, ਤੇ ਕੀ ਉਹਨਾਂ ਦੀ ਪਿਛੋਕੜ ਇਸ ਨੂੰ ਲੈ
ਐਸਾ ਹੈ ਕਿ ਮੈਂ ਜਿੱਦਾਂ ਕਹਿੰਦਾ, ਕਾਨੂੰਨ ਵਿਵਸਥਾ ਰਾਜੇ ਦਾ ਵਿਸ਼ੇ ਹੈ, ਰਾਜੇ ਉਹਦੇ 'ਚ ਐਕਟਿਵ ਹੁੰਦਾ ਹੈ। ਰਾਜੇ ਨੂੰ ਅਗਰ ਲੱਗਦਾ ਕਿ ਕੇਂਦਰ ਦੀ ਮਦਦ ਲੈਣੀ ਹੈ ਤਾਂ ਕੇਂਦਰ ਉਹ 'ਚ ਕਰਦਾ, ਨਹੀਂ ਤਾਂ ਤੁਸੀਂ ਉਲਟਾ ਸਵਾਲ ਕਰੋਗੇ, ਇਹ ਹਸਤକ୍ଷੇਪ ਕਰੀ ਜਾ ਰਹੇ ਹੋ।
ਸਰ, ਲੱਗਦਾ ਵਾ ਕਿ ਆਉਣ ਵਾਲੇ ਦਿਨਾਂ 'ਚ Punjab ਦਾ ਮਾਹੌਲ ਖਰਾਬ ਹੋ ਸਕਦਾ ਵਾ?
ਜੋ
ਈਸ਼ਵਰ ਕਰੇ ਐਸਾ ਨਾ ਹੋਏ।
ਸਰ, ਲੱਗਦਾ ਵਾ ਸਰ?
ਮੇਰੀ ਗੱਲ ਸੁਣ, ਲੱਗਣ ਦੇ ਉੱਤੇ ਨਹੀਂ, ਮੈਂ ਮੈਂ ਤਾਂ ਆਪਣੇ Punjab ਦੇ ਅੱਛੇ ਦੀ ਕਾਮਨਾ ਕਰਦਾ। ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ, ਜਾਗਣਾ ਚਾਹੀਦਾ ਔਰ ਐਸੀਆਂ ਕੋਈ ਵੀ ਤਾਕਤਾਂ ਜਿਹੜੀਆਂ Punjab ਨੂੰ ਕਮਜ਼ੋਰ ਕਰਦੀਆਂ, ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ।
ਸਰ, ਇੱਕ ਤੁਸੀਂ ਮਾਈਨਿੰਗ ਨੂੰ ਲੈ ਕੇ ਗੱਲ ਕੀਤੀ ਹੈ, ਹਾਲੇ ਰੇਤਾ ਜਿਹੜੀ ਆ ਅੱਠ ਹਜ਼ਾਰ ਰੁਪਏ ਦੇ ਕਰੀਬ ਟਰਾਲੀ ਮਿਲ ਰਹੀ ਹੈ। ਸੋ ਅ, ਜਿਹੜੀ ਆ ਗੱਲ ਕਰੀਏ ਤਾਂ ਅੱਸੀ ਰੁਪਏ ਫੁੱਟ ਦੇ ਕਰੀਬ ਰੇਤਾ ਹੋਈ ਪਈ ਹੈ।
ਇਹ ਉਹ ਸਰਕਾਰ ਹੈ ਜਿਹਨੇ ਰੋਲਾ ਪਾਇਆ ਸੀ, ਲੋਕਾਂ ਨੂੰ ਕਿਹਾ ਕਿ ਅਸੀਂ ਇਲੀਗਲ ਮਾਈਨਿੰਗ ਬੰਦ ਕਰਾਂਗੇ, ਅਸੀਂ ਸਸਤੀ ਰੇਤਾ ਦੇਵਾਂਗੇ। ਅੱਜ ਰੇਤਾ ਸਸਤੀ ਦੇਣਾ ਤੇ ਜ਼ਰੂਰ, ਅੱਜ ਰੇਤਾ ਮਿਲ ਨਹੀਂ ਰਹੀ। ਕੰਸਟਰਕਸ਼ਨ ਵਰਕ ਪੂਰੀ ਤਰ੍ਹਾਂ ਨਾਲ ਠੱਪ ਹੈ ਔਰ ਇਲੀਗਲ ਮਾਈਨਿੰਗ ਅਜੇ ਵੀ ਕੁਝ ਜਗ੍ਹਾ ਤੇ ਹੋ ਰਹੀ ਹੈ। ਕ੍ਰੈਸ਼ਰ ਇੰਡਸਟਰੀ ਨੂੰ ਚਲਾਉਣਾ, ਲੀਗਲ ਮਾਈਨਿੰਗ ਦਾ ਪ੍ਰਬੰਧ ਕਰਨਾ, ਰਾਅ ਮਟੀਰੀਅਲ ਪ੍ਰੋਵਾਈਡ ਕਰਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਉਹਦੇ ਲਈ ਟੈਕਸ ਕਿਉਂ ਲੈ- ਕ- ਕ- ਇਸੇ ਕਰਕੇ ਤੇ ਲੈਂਦੀ ਹੈ ਨਾ, ਰੈਵਨਿਊ ਇਸੇ ਕਰਕੇ ਉੱਥੋਂ ਜਨਰੇਟ ਹੁੰਦਾ ਨਾ। ਲੇਕਿਨ ਸਰਕਾਰ ਨਾਕਾਮ ਰਹੀ ਹੈ ਪੂਰੀ ਤਰ੍ਹਾਂ ਨਾਲ। ਇਹ ਇੰਡਸਟਰੀ ਦਾ ਵੀ ਨੁਕਸਾਨ ਹੋ ਰਿਹਾ, ਮਜ਼ਦੂਰ ਦਾ ਵੀ ਨੁਕਸਾਨ ਹੋ ਰਿਹਾ ਔਰ ਗਰੀਬ ਆਦਮੀ ਜਿਹੜਾ ਇੱਕ ਕਮਰਾ ਪਾਣਾ ਚਾਹ ਰਿਹਾ ਸੀ, ਉਹ ਆਪਣਾ ਕਮਰਾ ਵੀ ਨਹੀਂ ਪਾ ਸਕਦਾ।
ਠੀਕ ਹੈ, thank you.
ਚਲਿਏ, ਧੰਨਵਾਦ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।